ਜੰਗ ਦੇ ਮਾਹੌਲ ਦੇ ਵਿੱਚ ਸੰਗਤਾਂ ਨੂੰ ਇਹ ਵੀ ਸੀ ਕਿ ਸਾਡੇ ਪਿਤਾ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜੇ ਸੁਰੱਖਿਅਤ ਜਗ੍ਹਾ ਚਲੇ ਜਾਣ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ, ਸਰਹੱਦੀ ਇਲਾਕਿਆਂ ਦੇ ਪਿੰਡਾਂ ਦੇ ਗੁਰਦੁਆਰਾ ਸਾਹਿਬਾਨਾਂ ਤੋਂ ਸੁਰੱਖਿਅਤ ਜਗ੍ਹਾ ਤੇ ਪਾਵਨ ਸਰੂਪ ਲੈ ਕੇ ਜਾਣ ਵਾਸਤੇ ਜਿਹੜਾ ਸੀ ਉਹ ਅਸੀਂ ਆਏ। ਤੇ ਜਦੋਂ ਲੈ ਕੇ ਜਾ ਰਹੇ ਸੀ ਤਾਂ ਸੰਗਤਾਂ ਦੇ ਵਿੱਚ ਬੜਾ ਬੈਰਾਗ ਸੀ, ਅੱਖਾਂ ਦੇ ਵਿੱਚ ਹੰਝੂ ਸਨ ਕਿ ਸਾਡੇ ਪਿਤਾ ਸਾਡੇ ਕੋਲੋਂ ਚੱਲੇ ਨੇ, ਤੇ ਅਰਦਾਸ ਕਰ ਰਹੇ ਸਨ ਕਿ ਇਸੇ ਤਰ੍ਹਾਂ ਹੀ ਜਲਦੀ ਤੋਂ ਜਲਦੀ ਸਾਡੇ ਕੋਲ ਵਾਪਸ ਆ ਜਾਣ। ਉਹੀ ਅਰਦਾਸਾਂ ਨੇ ਜਿਹੜਾ ਜੰਗ ਦਾ ਮਾਹੌਲ ਜਿਹੜਾ ਉਹ ਬਦਲ ਦਿੱਤਾ ਹੈ, ਤੇ ਹੁਣ ਜਿਹੜਾ ਸਾਰਾ ਹੀ ਮਾਹੌਲ ਬੜੇ ਪਿਆਰ ਵਾਲਾ ਤੇ ਖੁਸ਼ਨੁਮਾ ਬਣ ਚੁੱਕਾ ਹੈ। ਇਸੇ ਕਰਕੇ ਬਸ ਅਸੀਂ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਵਾਪਸ ਜਿਹੜਾ ਹੈ ਉਹ ਪਾਵਨ ਸਰੂਪ ਜਿੰਨੇ ਜਿੰਨੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਗਏ ਸੀ, ਉੱਥੇ ਵਾਪਸ ਬਿਰਾਜਮਾਨ ਕਰ ਰਹੇ ਹਾਂ।
ਤੇ ਕਿੰਨੇ ਮਹਾਰਾਜ ਜੀ ਦੇ ਸਰੂਪ ਜਿਹੜੇ ਲੈ ਕੇ ਗਏ ਸੀਗੇ ਤੇ ਕਿੰਨੇ ਵਾਪਿਸ ਹੁਣ ਲੈ ਕੇ ਆਏ?
ਇਹ 105 ਪਾਵਨ ਸਰੂਪ ਜਿਹੜੇ ਸਨ, ਅਸੀਂ ਲੈ ਕੇ ਗਏ ਸਨ ਵੱਖ-ਵੱਖ ਸਰਹੱਦੀ ਇਲਾਕਿਆਂ ਦੇ ਵਿੱਚੋਂ। ਇਹ ਬਿਰਾਜਮਾਨ ਅਸੀਂ tarn taran ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਕੀਤੇ ਸਨ, ਕਿਉਂਕਿ 105 ਪਾਵਨ ਸਰੂਪਾਂ ਨੂੰ ਅਦਬ ਸਤਿਕਾਰ ਲਈ ਰੱਖਣ ਵਾਸਤੇ ਉੱਥੇ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ। ਬੀੜ ਬਾਬਾ ਬੁੱਢਾ ਸਾਹਿਬ ਵਿਖੇ 85 ਦੇ ਲਗਭਗ ਜਿਹੜੇ ਪਾਵਨ ਸਰੂਪ ਸਨ, ਉਹ ਖੇਮਕਰਨ ਦੇ ਇਲਾਕੇ ਦੇ ਸਰਹੱਦੀ ਇਲਾਕਿਆਂ ਦੇ ਪਿੰਡਾਂ ਦੇ ਸਨ। ਇਸੇ ਕਰਕੇ ਇੱਥੋਂ ਦੇ ਪਾਵਨ ਸਰੂਪ ਜਿਹੜੇ ਅਸੀਂ tarn taran ਸਾਹਿਬ ਵਿਖੇ ਲੈ ਕੇ ਗਏ, ਦਰਬਾਰ ਸਾਹਿਬ ਵਿਖੇ, ਉੱਥੋਂ ਅਸੀਂ ਇਸੇ ਤਰ੍ਹਾਂ ਹੀ ਜਿੰਨੇ ਜਿੰਨੇ ਪਾਵਨ ਸਰੂਪ ਜਿੰਨੇ ਗੁਰਦੁਆਰੇ, ਕਿਹੜੇ ਪਿੰਡ ਦੇ ਕਿਹੜੇ ਗੁਰਦੁਆਰੇ ਸਾਹਿਬ ਤੋਂ ਲੈ ਕੇ ਗਏ ਸਨ, ਉਸੇ ਤਰ੍ਹਾਂ ਹੀ ਬੜੇ ਪਿਆਰ ਦੇ ਨਾਲ ਅਸੀਂ ਜਿਹੜੇ ਉਹ ਵਾਪਸ ਬਿਰਾਜਮਾਨ ਕਰ ਰਹੇ ਹਾਂ।